ਇਹਦੇ ਵਾਸਤੇ ਸਾਡੀਆਂ ਮਾਵਾਂ ਭੈਣਾਂ ਬੈਠੀਆਂ, ਇੱਕ ਵਾਅਦਾ 1000 ਰੁਪਏ ਦਾ ਭਗਵੰਤ ਮਾਨ ਹੋਰਾਂ ਨੇ ਕੀਤਾ ਸੀ, ਉਹ ਵੀ ਜਲਦੀ ਪੂਰਾ ਕਰ ਦੇਣਗੇ, ਉਹਨਾਂ ਨੇ ਕਿਹਾ। ਠੀਕ ਹੈ, ਅਸੀਂ 2 ਸਾਲ ਲੇਟ ਰਹਿ ਗਏ, ਇਸ ਗੱਲ ਦੀ ਮਾਫੀ ਚਾਹੁੰਦੇ ਹਾਂ, ਪਰ ਜਿਹੜੇ ਗੱਲਾਂ ਕਰਦੇ ਆ ਨਾ, ਉਹ ਕਹਿੰਦੇ ਸੀ 15-15 ਲੱਖ ਰੁਪਈਆ ਦੇਵਾਂਗੇ, ਤੇ ਕਈ ਮਾਤੜਾਂ ਨੇ ਨਾਲ ਦੀ ਨਾਲ ਖਾਤੇ ਖੁਲ੍ਹਾ ਲਏ ਸੀ ਵੀ ਹੁਣ ਤਾਂ ਯਾਰ 2 ਕੁ ਮਹੀਨਿਆਂ ਨੂੰ ਉੱਧਰਲੇ ਪਾਸੇ ਗੱਲ ਬਣ ਜਾਣੀ। ਕਿਸੇ ਨੇ ਨਹੀਂ ਪੁੱਛਿਆ ਸੀ। ਦੂਜੇ ਵੀ ਬਹੁਤ ਸਾਰੀਆਂ ਗੱਲਾਂ ਦਿੱਲੀ 'ਚ ਜਾ ਕੇ ਵੀ ਕਰਦੇ ਆ, ਜਿਨ੍ਹਾਂ ਨੇ 70-70 ਸਾਲ ਰਾਜ ਕਰ ਲਿਆ, ਕਦੇ ਕਿਸੇ ਦੀ ਸਾਰ ਨਹੀਂ ਨਾ ਲਈ ਸੀ, ਉਹ ਵੀ ਨਵੇਂ-ਨਵੇਂ ਡਾਇਲਾਗ ਹੁਣ ਬੋਲਣ ਲੱਗ ਗਏ ਆ ਵੀ ਅਸੀਂ ਉੱਥੇ ਆਹ ਕਰਾਂਗੇ, ਅਸੀਂ ਆਹ ਕਰਾਂਗੇ। ਸੋ ਸਤਿਕਾਰਯੋਗ ਭਰਾਓ, ਭੈਣੋ, ਜਿਹੜਾ ਸਾਨੂੰ ਸਮਾਂ ਮਿਲਿਆ, ਤੁਹਾਡੀ ਸੇਵਾ ਵਿੱਚ ਹਾਜ਼ਰ ਹੈ।